Sidhu boutique Bathinda YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡਿਜ਼ਾਈਨ ਤੇ ਵੈਰਾਈਟੀ ਵੇਖਣ ਨੂੰ ਮਿਲਦੀ ਰਹੇ। ਅੱਜ ਦੀ ਵੀਡੀਓ 'ਚ ਆਪਾਂ ਫਿਰ ਕਾਟਨ ਦੇ ਸੂਟ ਲੈ ਕੇ ਆਏ ਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਤੇ ਕਾਟਨ ਦੇ ਸੂਟਾਂ ਦੀ ਵੀ ਡਿਮਾਂਡ ਵੱਧ ਗਈ। ਸਭ ਤੋਂ ਪਹਿਲਾਂ ਜਿਹੜੇ ਅਸੀਂ ਲੈ ਕੇ ਆਏ ਹੈਗਾ, ਚੈੱਕ ਦੇ ਵਿੱਚ ਸੂਟ ਹੈਗਾ, ਪਰਪਲ ਤੇ ਆਫ ਵਾਈਟ the check ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਜਿਹੜੇ ਸਾਡੀ ਫੈਬਰਿਕ ਹੈਗੀ ਹੈ, ਇਹ ਵੱਡੇ ਵਰ ਦੀ ਫੈਬਰਿਕ ਹੈ ਤੇ 3.5 ਮੀਟਰ ਇਹਦਾ ਕੱਪੜਾ ਰਹੂਗਾ ਜੀ। ਇਹਦੇ ਉੱਪਰ ਆਪਾਂ ਕੀਤਾ ਹੋਇਆ ਘੇਰੇ ਦਾ ਕੰਮ। ਆਹ ਵਾਲਾ ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਫਿਨਿਸ਼ਿੰਗ ਦੇ ਨਾਲ ਹੋਇਆ ਹੈ। ਛੋਟੇ ਛੋਟੇ ਫਲਾਰ ਬਣੇ ਹੋਏ ਆ, ਆਫ ਵਾਈਟ ਤੇ ਪਰਪਲ ਦੀ ਆਪਾਂ ਬਣਾਏ ਹੋਏ ਨੇ ਤੇ ਚਿਕਨ ਦਾ ਉੱਪਰ ਆਪਾਂ ਇਹਦੇ ਕੱਪੜਾ ਲਾਇਆ ਹੋਇਆ। ਇਹ ਵਾਲਾ ਆਪਾਂ ਪੈਚ ਲਾ ਕੇ ਚਿਕਨ ਦਾ ਫਲਾਰ ਵਾਲਾ ਕੰਮ ਕੀਤਾ ਹੋਇਆ, ਨੀਚੇ ਆਪਾਂ ਕੱਟ ਵਰਕ ਦੇ ਨਾਲ ਬਣਾਇਆ ਹੋਇਆ ਇਹਨੂੰ, ਘੇਰੇ ਦੇ ਉੱਪਰ ਬਣਾਇਆ ਹੋਇਆ ਇਹ ਵਾਲਾ ਸਾਰਾ ਕੰਮ। ਸੇਮ ਕੰਮ ਸਾਡਾ ਸਲੀਵਸ ਦੇ ਉੱਪਰ ਹੋਇਆ ਹੋਇਆ। ਇਹ ਵਾਲਾ ਕੰਮ ਆ ਗਿਆ ਜੀ ਸਾਡਾ ਸਲੀਵਸ ਦੇ ਉੱਪਰ। ਸਲੀਵਸ ਦੇ ਉੱਪਰ ਆਪਾਂ ਥੋੜਾ ਜਿਹਾ ਛੋਟਾ ਕਰਕੇ ਕੱਟ ਵਰਕ ਬਣਾਇਆ ਹੋਇਆ ਹੈਗਾ, ਛੋਟਾ ਕਰਕੇ ਮਤਲਬ ਪੈਚ ਲਾਇਆ ਹੋਇਆ ਆਪਾਂ। ਇਹ ਵਾਲੀ ਚੀਜ਼ ਸਲੀਵਸ ਦੇ ਉੱਪਰ ਆ ਗਈ। ਸਾਡੀ ਫੈਬਰਿਕ ਜਿਹੜੀ ਹੈਗੀ ਜੀ 3.5 ਮੀਟਰ ਰਹੇਗੀ ਜੀ, ਵੱਡੇ ਵਰ ਦੀ ਫੈਬਰਿਕ ਹੈ ਇਹ। ਤੇ ਇਹਦੇ ਨਾਲ ਦੁਪੱਟਾ ਆਪਾਂ ਸੇਮ ਉਦਾਂ ਹੀ ਟਾਈ ਐਂਡ ਡਾਈ ਰੈਡੀ ਕੀਤਾ ਹੋਇਆ। ਦੁਪੱਟੇ ਦਾ ਸਟੱਫ ਜਿਹੜਾ ਆਪਾਂ ਯੂਜ਼ ਕੀਤਾ ਹੋਇਆ ਜੀ, ਇਹ ਵੀ ਮਸਲੀਨ ਕੀਤਾ ਹੋਇਆ ਤੇ ਇਹਦੇ ਵਿੱਚ ਆਪਾਂ ਲਹਿਰੀਏ ਦਾ ਕੰਮ ਕੀਤਾ ਹੋਇਆ ਹੈਗਾ। 2.5 ਮੀਟਰ ਸਾਡਾ ਦੁਪੱਟਾ ਹੈਗਾ ਤੇ ਇਸ ਟਾਈਪ ਨਾਲ ਅਸੀਂ ਰੈਡੀ ਕੀਤਾ ਹੋਇਆ ਦੁਪੱਟਾ। ਮਸਲੀਨ ਦਾ ਦੁਪੱਟਾ ਬਿਲਕੁਲ ਜੀ। ਕਈ ਸਾਨੂੰ ਕਸਟਮਰ ਪੁੱਛਦੇ ਹੁੰਦੇ ਨੇ, ਇਹ ਸਿਰ ਤੇ ਖੜੇਗਾ? ਹਾਂ ਜੀ, ਬਿਲਕੁਲ ਸਲਿੱਪ ਨਹੀਂ ਕਰਦਾ ਇਹ ਦੁਪੱਟਾ, ਸਿਰ ਤੇ ਖੜਦਾ, ਜਿੱਦਾਂ ਮਰਜ਼ੀ ਅਸੀਂ ਲੈ ਲਈਏ ਇਹਨੂੰ, ਗਰਮੀ ਦੇ ਵੀ ਯੂਜ਼ ਕਰ ਲਈਏ। ਤੇ ਜਿਹੜੀ ਇਹਦੀ ਕਾਸਟ ਹੈਗੀ ਜੀ, ਉਹ ਹੈਗੀ 2000 ਰੁਪਇਆ। ਸਾਡਾ ਜਿਹੜਾ ਅਗਲਾ ਸੂਟ ਹੈਗਾ ਜੀ, ਉਹ ਵੀ ਹੈਗਾ ਸੇਮ ਡਿਜ਼ਾਈਨ, ਸਾਡਾ ਸੇਮ ਪੈਟਰਨ ਦੇ ਵਿੱਚ ਰੈਡੀ ਹੋਇਆ ਹੈਗਾ। ਇਹਦਾ ਕਲਰ ਦਾ ਫਰਕ ਹੈ ਜੀ। ਇਹ ਹੈਗਾ ਸਾਡਾ ਯੈਲੋ ਕਲਰ ਦੇ ਵਿੱਚ, ਲੈਮਨ ਯੈਲੋ ਜਿਹਾ ਕਲਰ ਹੈ, ਜ਼ਿਆਦਾ ਡਾਰਕ ਨਹੀਂ ਹੈਗਾ ਗਾ, ਬਹੁਤ ਪਿਆਰਾ ਕਲਰ ਹੈਗਾ। ਸੇਮ ਉਦਾਂ ਹੀ ਕੰਮ ਹੋਇਆ ਹੈ ਘੇਰੇ ਦੇ ਉੱਪਰ, ਆਫ ਵਾਈਟ ਆਪਾਂ ਪੈਚ ਲਾ ਕੇ ਰੈਡੀ ਕੀਤਾ ਹੋਇਆ, ਚਿਕਨ ਦੇ ਪੈਚ ਲਾਇਆ ਹੋਇਆ ਹੈਗਾ। ਤੇ ਤੁਸੀਂ ਇਹ ਨੇੜੇ ਤੋਂ ਦੇਖ ਸਕਦੇ ਹੋ ਕਿ ਫਿਨਿਸ਼ਿੰਗ ਦੇ ਨਾਲ ਆਪਣਾ ਇਹ ਕੰਮ ਹੋਇਆ ਹੋਇਆ ਹੈਗਾ। ਨੀਚੇ ਉਦਾਂ ਹੀ ਕੱਟ ਵਰਕ ਬਣਿਆ ਹੋਇਆ ਹੈਗਾ। ਸੇਮ ਕੰਮ ਸਾਡਾ ਸਲੀਵਸ ਦੇ ਉੱਪਰ ਹੋਇਆ ਜੀ। ਜਿਹੜਾ ਆਪਣਾ ਇਹ ਫੈਬਰਿਕ ਹੈਗਾ, ਬਹੁਤ ਸੌਫਟ ਫੈਬਰਿਕ ਹੈ ਜੀ, ਵਿਦਆਊਟ ਲਾਈਨਿੰਗ, ਜਿੱਦਾਂ ਮਰਜ਼ੀ ਇਸ ਨੂੰ ਵੀਅਰ ਕਰ ਸਕਦੇ, ਲਾਈਨਿੰਗ ਨਹੀਂ ਲੱਗੂਗੀ ਇਹਦੇ ਉੱਪਰ। ਕਾਟਨ ਦੀ ਫੈਬਰਿਕ ਹੈ ਜੀ। ਇਹ ਵਾਲਾ ਕੰਮ ਸਾਡਾ ਜਿਹੜਾ ਹੈਗਾ ਗਾ, ਇਹ ਆਪਣਾ ਹੋਇਆ ਹੈ ਸਲੀਵਸ ਦੇ ਉੱਪਰ। ਇਹਦੇ ਨਾਲ ਵੀ ਦੁਪੱਟਾ ਜਿਹੜਾ ਆਪਾਂ ਕੀਤਾ ਹੋਇਆ ਜੀ, ਮਸਲੀਨ ਦਾ ਦੁਪੱਟਾ ਕੀਤਾ ਹੋਇਆ। ਇਹ ਆਪਾਂ ਮਸਲੀਨ ਦਾ ਦੁਪੱਟਾ ਜਿਹੜਾ ਚੈੱਕ ਵਾਲਾ ਯੂਜ਼ ਕੀਤਾ ਹੋਇਆ। ਜਿਹੜਾ ਤੁਹਾਨੂੰ ਪਹਿਲਾਂ ਪਰਪਲ ਵਾਲਾ ਸੂਟ ਦਿਖਾਇਆ, ਉਹਦੇ ਉੱਪਰ ਲਾਈਨਿੰਗ ਵਾਲਾ ਦੁਪੱਟਾ ਯੂਜ਼ ਕੀਤਾ ਸੀਗਾ ਤੇ ਇਹਦੇ ਆਪਾਂ ਚੈੱਕ ਵਾਲਾ ਦੁਪੱਟਾ। ਇਹਦੇ ਆਪਾਂ ਸਿਰਫ ਪੱਲਿਆਂ ਦੇ ਉੱਪਰ, ਛੋਟੇ ਪੱਲਿਆਂ ਦੇ ਉੱਪਰ ਹੀ ਲਹਿਰੀਆ ਬਣਾਇਆ ਹੋਇਆ ਵਾਈਟ ਦਾ, ਬਾਕੀ ਇਸ ਦੇ ਵਿਚਾਲੋਂ ਸਾਰਾ ਇਹ ਬੇਸ ਇਹਦਾ ਯੈਲੋ ਕਰਿਆ ਹੋਇਆ। ਇਹ ਸਾਰਾ ਆਪਾਂ ਬੇਸ ਰੱਖਿਆ ਹੋਇਆ ਹੈਗਾ। ਤੇ ਇਹਦੀ ਕਾਸਟ ਵੀ ਜਿਹੜੀ ਹੈਗੀ ਹੈ ਜੀ, 2000 ਰੁਪਏ ਕਾਸਟ ਹੈ। ਬਿਲਕੁਲ ਕਾਟਨ ਦਾ ਹੀ ਦੁਪੱਟਾ, ਮਸਲੀਨ ਕਾਟਨ, ਸਿਰ ਤੋਂ ਸਲਿੱਪ ਨਹੀਂ ਕਰਦਾ, ਸਿਰ ਦੇ ਉੱਪਰ ਵਧੀਆ ਖੜਦਾ ਹੈਗਾ ਤੇ ਕਾਟਨ ਦੀ ਫੈਬਰਿਕ ਆਪਾਂ ਯੂਜ਼ ਕੀਤੀ ਹੋਈ ਹੈ ਸਾਰੀ। ਇਹਦਾ ਜਿਹੜਾ ਕਾਸਟ ਹੈਗੀ ਹੈ ਜੀ, 2000 ਰੁਪਏ ਹੈਗੀ। ਉਸ ਤੋਂ ਅੱਗੇ ਜਿਹੜਾ ਸਾਡਾ ਸੂਟ ਹੈਗਾ, ਲੀਲਨ ਕਾਟਨ ਦਾ ਸੂਟ ਹੈ ਜੀ।
ਇਹਦਾ ਗਾਜਰੀ ਜਿਹਾ ਕਲਰ ਹੈਗਾ, ਇਹਦੇ ਉੱਪਰ ਆਪਾਂ ਪੈਚ ਲਾ ਕੇ ਕੰਮ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਕੰਮ ਆਪਣਾ ਘੇਰੇ ਦੇ ਉੱਪਰ ਹੋਇਆ ਹੈ। ਘੇਰੇ ਦੇ ਉੱਪਰ ਅਸੀਂ ਕਾਟਨ ਦਾ ਹੀ ਪੈਚ ਲਾਇਆ ਸੀ, ਔਰਗੈਂਜ਼ਾ ਦਾ ਪੈਚ ਅਸੀਂ ਨਹੀਂ ਯੂਜ਼ ਕੀਤਾ, ਕਿਉਂਕਿ ਅਸੀਂ ਕਿ ਕਾਟਨ ਹੈਗਾ, ਕਾਟਨ ਦਾ ਸਟੱਫ ਹੋਣ ਕਰਕੇ ਅਸੀਂ ਕਾਟਨ ਦਾ ਹੀ ਪੈਚ ਯੂਜ਼ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਕੰਮ ਹੋਇਆ, ਕਿੰਨੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ, ਸਾਰਾ ਮਸ਼ੀਨੀ ਵਰਕ ਹੋਇਆ ਹੋਇਆ ਇਹਦੇ ਤੇ। ਇਹ ਤੁਸੀਂ ਦੇਖ ਸਕਦੇ ਹੋ ਆਪਾਂ ਹਾਫ ਹਾਫ ਕੀਤਾ, ਕੁਛ ਆਪਾਂ ਪੈਚ ਦੇ ਉੱਪਰ ਕੰਮ ਕੀਤਾ ਹੋਇਆ, ਕੁਛ ਆਪਾਂ ਸੂਟ ਦੇ ਉੱਪਰ ਕੰਮ ਕੀਤਾ ਹੋਇਆ। ਇਹ ਕੰਮ ਸਾਡਾ ਘੇਰੇ ਦੇ ਉੱਪਰ ਹੋਇਆ ਹੋਇਆ। ਤੇ ਜੇ ਅਸੀਂ ਗਲੇ ਦੀ ਗੱਲ ਕਰੀਏ ਤੇ ਗਲੇ ਦੇ ਉੱਪਰ ਆਪਾਂ ਡਿਜ਼ਾਈਨਿੰਗ ਕਰ ਸਕਦੇ ਹਾਂ ਸਟਿਚਿੰਗ ਦੇ ਵਿੱਚ। ਆਪਾਂ ਜਿੱਦਾਂ ਕਿ ਆਪਾਂ ਇਹ ਪੈਚ ਦਾ ਕਲਰ ਯੂਜ਼ ਕੀਤਾ ਫਰੋਜ਼ੀ ਕਲਰ ਦਾ, ਉਹਦਾ ਕੋਈ ਵੀ ਅਸੀਂ ਲੇਸ ਵਗੈਰਾ ਲਾ ਕੇ ਨਾ ਗਲੇ ਦੇ ਉੱਪਰ ਬਟਨ ਵਗੈਰਾ ਲਾ ਕੇ ਅਸੀਂ ਰੈਡੀ ਕਰ ਸਕਦੇ ਹਾਂ। ਤੇ ਫਰੋਜ਼ੀ ਕਲਰ ਦੀ ਆਪਾਂ ਇਹਨੂੰ ਲੈਸ ਨਾਲ ਫਿਨਿਸ਼ਿੰਗ ਦੇ ਸਕਦੇ ਹੈਗੇ। ਸੇਮ ਕੰਮ ਸਾਡਾ ਸਲੀਵਸ ਦੇ ਉੱਪਰ ਹੋਇਆ। ਦੂਸਰੀ ਸਾਈਡ ਇਹ ਵਾਲਾ ਕੰਮ ਸਾਡਾ ਸਲੀਵਸ ਦੇ ਉੱਪਰ ਹੋਇਆ ਜੀ। ਇਹ 5 ਮੀਟਰ ਸਾਡੀ ਫੈਬਰਿਕ ਹੈ ਜੀ, ਐਸਕੇ ਦੀ ਫੈਬਰਿਕ ਰਹੂਗੀ, ਲੀਲਨ ਕਾਟਨ ਹੈ, ਪਿਓਰ ਵਾਲਾ ਵਧੀਆ ਹੈਗਾ ਗਾ। ਤੇ ਜਿਹੜੀ ਇਹਦੀ ਕਾਸਟ ਹੈਗੀ ਬਿਨਾਂ ਦੁਪੱਟੇ ਤੋਂ 1500 ਰੁਪਏ ਕਾਸਟ ਹੈ। ਇਹਦਾ ਦੁਪੱਟਾ ਅਸੀਂ ਨਹੀਂ ਰੈਡੀ ਕੀਤਾ ਕਿਉਂਕਿ ਕਸਟਮਰ ਦੇ ਕਹਿਣ ਤੇ ਆਪਾਂ ਰੈਡੀ ਕਰਾਂਗੇ ਜਿਸ ਟਾਈਪ ਦਾ ਕਸਟਮਰ ਚਾਹੇਗੇ। ਉਸ ਤੋਂ ਜਿਹੜਾ ਸਾਡਾ ਅਗਲਾ ਹੈਗਾ ਸੂਟ ਜੀ, ਉਹ ਵੀ ਕੈਮਰਿਕ ਦਾ ਸੂਟ ਹੈ ਸਾਡਾ। ਕੈਮਰਿਕ ਦਾ ਸਟੱਫ ਹੈ ਜੀ, ਗ੍ਰੇ ਜਿਹਾ ਕਲਰ ਇਹਦੇ ਉੱਪਰ ਆਪਾਂ ਬਿਲਕੁਲ ਛੋਟੀ ਛੋਟੀ ਬਰੀਕ ਬੂਟੀ ਦਾ ਕੰਮ ਕੀਤਾ ਹੋਇਆ ਹੈਗਾ। ਸਾਰਾ ਫਰੰਟ ਸਾਈਡ ਆ ਗਿਆ, ਉੱਪਰ ਤੱਕ ਚਲਾ ਜਾਂਦਾ ਇਹ ਕੰਮ ਬੂਟੀ ਸਾਰੀ। ਇਹ ਜਿਹੜੀ ਸਾਡੀ ਫੈਬਰਿਕ ਹੈਗੀ ਹੈ ਜੀ, ਕੈਮਰਿਕ ਕਾਟਨ ਦੀ ਫੈਬਰਿਕ ਹੈ ਤੇ 4 ਮੀਟਰ ਇਹ ਸਟੱਫ ਰਹੂਗਾ ਸਾਡਾ। ਬਿਲਕੁਲ ਆ ਛੋਟਾ ਛੋਟਾ ਕੰਮ ਬੂਟੀ ਦਾ ਹੋਇਆ ਹੋਇਆ ਫਰੰਟ ਦੇ ਉੱਪਰ ਤੇ ਸੇਮ ਕੰਮ ਸਾਡਾ ਸਲੀਵਸ ਦੇ ਉੱਪਰ ਹੋਇਆ। ਇਹ ਵਾਲਾ ਕੰਮ ਸਾਡਾ ਸਲੀਵਸ ਦੇ ਉੱਪਰ ਹੋਇਆ ਹੈ। ਇਹਦੀ ਦੁਪੱਟੇ ਦੀ ਆਪਾਂ ਗੱਲ ਕਰੀਏ, ਦੁਪੱਟਾ ਅਸੀਂ ਇਹਦੇ ਨਾਲ ਵੀ ਨਹੀਂ ਰੈਡੀ ਕੀਤਾ। ਕਸਟਮਰ ਕਈ ਵਾਰ ਤਾਂ ਬੇਸ ਮੰਗਦੇ ਆ ਜਾਂ ਟਾਈ ਐਂਡ ਡਾਈ ਬਣਵਾਉਂਦੇ ਆ, ਤਾਂ ਕਰਕੇ ਜਿਸ ਟਾਈਪ ਦਾ ਕਸਟਮਰ ਦੁਪੱਟਾ ਮੰਗੂਗਾ ਆਪਾਂ ਉਸ ਟਾਈਪ ਦੇ ਦੁਪੱਟਾ ਇੱਥੇ ਰੈਡੀ ਕਰਾਂਗੇ। ਇਹ ਵਾਲਾ ਆ ਗਿਆ। ਇਹਦੀ ਕਾਸਟ ਜਿਹੜੀ ਹੈਗੀ ਹੈ ਜੀ, ਉਹ ਹੈਗੀ 1200 ਰੁਪਏ ਬਿਨਾਂ ਦੁਪੱਟੇ ਤੋਂ। ਦੁਪੱਟਾ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜੋ ਮਰਜ਼ੀ ਲਵਾ ਸਕਦੇ ਹੋਗੇ। ਸਾਡਾ ਜਿਹੜਾ ਅਗਲਾ ਸੂਟ ਹੈਗਾ ਗਾ, ਇਹ ਵੀ ਕਾਟਨ ਦਾ ਸੂਟ ਹੈ। ਤੁਸੀਂ ਦੇਖ ਸਕਦੇ ਹੋ ਐਸਕੇ ਦੀ ਫੈਬਰਿਕ ਤੇ ਯੂਜ਼ ਕੀਤੀ ਹੋਈ ਆਪਾਂ, ਸਾਰਾ ਐਸਕੇ ਦਾ ਬ੍ਰਾਂਡ ਹੈ। ਇਹ ਆਪਾਂ ਹੈ ਸ਼ਰਟ, ਸ਼ਰਟ ਦੇ ਉੱਪਰ ਆਪਾਂ ਕੀਤਾ ਹੋਇਆ ਜੀ ਕੰਮ। ਇਹ ਵਾਲਾ ਕੰਮ ਸਾਡਾ ਆ ਗਿਆ ਨੈਕ ਦੇ ਉੱਪਰ ਆ ਗਿਆ ਤੇ ਇਹਦੇ ਵਿੱਚ ਅੱਗੇ ਜਾ ਕੇ ਇਦਾਂ ਨੈਕ ਰੈਡੀ ਹੋ ਜਾਂਦਾ ਹੈ। ਨੈਕ ਰੈਡੀ ਹੋਣ ਤੋਂ ਬਾਅਦ ਅਸੀਂ ਬਟਨ ਵਗੈਰਾ ਦੀ ਚੋਇਸ ਦੇ ਅਕੋਰਡਿੰਗ ਜੋ ਮਰਜ਼ੀ ਇਸੇ ਤੇ ਲਵਾ ਸਕਦੇ ਹੈਗੇ। ਇਹ ਚੀਜ਼ ਸਾਡੀ ਨੈਕ ਦੇ ਉੱਪਰ ਆ ਗਈ। ਮਸ਼ੀਨੀ ਵਰਕ ਹੋਇਆ ਜੀ ਸਾਰਾ, ਬਹੁਤ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ ਹੈਗਾ ਤੇ ਸਾਰੇ ਫਰੰਟ ਦੇ ਉੱਪਰ ਸਾਡੀ ਇਹ ਬੂਟੀ ਆ ਗਈ। ਇਹ ਵਾਲਾ ਕੰਮ ਸਾਡਾ ਹੈਗਾ ਸਲੀਵਸ ਦੇ ਉੱਪਰ, ਜਿਹੜਾ ਇਹ ਕੰਮ ਆ ਗਿਆ ਸਾਡਾ ਸਲੀਵਸ ਦੇ ਉੱਪਰ ਆ ਗਿਆ। ਹੁਣ ਜਿਹੜੀ ਆਪਾਂ ਰਹੀ ਬਾਟਮ, ਬਾਟਮ ਦੀ ਆਪਾਂ ਇਹਦੇ ਨਾਲ ਲਾਈ ਹੋਈ ਪ੍ਰਿੰਟਡ ਬਾਟਮ ਯੂਜ਼ ਕੀਤੀ ਹੋਈ ਜੀ ਆਪਾਂ। ਇਹ ਵਾਲਾ ਕੰਮ ਸਾਡੀ ਬਾਟਮ, ਇਹਦੇ ਵਿੱਚ ਜਿੱਦਾਂ ਕਿ ਆਫ ਵਾਈਟ ਹੋ ਗਿਆ, ਗ੍ਰੀਨ ਸ਼ੇਡ ਹੋ ਗਈ, ਹਨਾ, ਬਲੂ ਜਿਹਾ ਹੋ ਗਿਆ, ਜਿੰਨੇ ਸ਼ੇਡ ਇਹਦੇ ਵਿੱਚ ਆਈ ਸੀ ਉਹੀ ਸ਼ੇਡ ਅਸੀਂ ਪਾ ਕੇ ਇਹਦੇ ਤੇ ਕੰਮ ਕੀਤਾ ਹੋਇਆ ਸੀ, ਮਸ਼ੀਨੀ ਕੰਮ ਕੀਤਾ ਆਪਾਂ। ਇਹ ਵਾਲਾ ਸਾਰਾ ਇਸ ਬਾਟਮ ਆ ਗਈ ਸਾਡੀ ਇਹਦੀ। ਬਹੁਤ ਪਿਆਰਾ ਫੈਬਰਿਕ ਹੈ ਜੀ। ਸ਼ਰਟ ਦਾ ਫੈਬਰਿਕ ਜਿਹੜਾ ਅਸੀਂ ਯੂਜ਼ ਕੀਤਾ ਹੋਇਆ ਉਹ ਐਸਕੇ ਦਾ ਕੀਤਾ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਬਾਟਮ ਯੂਜ਼ ਕੀਤੀ ਹੋਈ ਹੈ, ਲੀਲਨ ਕਾਟਨ ਦੀ ਬਾਟਮ ਲਾਈ ਹੋਈ ਆਪਾਂ ਇਹਦੇ ਨਾਲ। ਇਹਦਾ ਦੁਪੱਟਾ ਵੀ ਆਪਾਂ ਟਾਈ ਐਂਡ ਡਾਈ ਰੈਡੀ ਕੀਤਾ ਜੀ। ਉਦਾਂ ਹੀ ਹੁਣ ਜਿੱਦਾਂ ਡਿਮਾਂਡ ਵਧੀ ਹੋਈ ਹੈ ਗਰਮੀ ਕਰਕੇ ਵੀ ਸਾਨੂੰ ਹਰ ਕਸਟਮਰ ਕਹਿੰਦੇ ਆ ਵੀ ਸਾਨੂੰ ਸਿਰ ਤੇ ਦੁਪੱਟਾ ਖੜਨਾ ਚਾਹੀਦਾ ਹੈਗਾ, ਦੁਪੱਟਾ ਸਲਿੱਪ ਨਹੀਂ ਹੋਣਾ ਚਾਹੀਦਾ, ਤੇ ਇਹ ਆਪਾਂ ਦੁਪੱਟਾ ਕੀਤਾ ਇਹਦਾ ਰੈਡੀ ਜੀ। ਇਹ ਵਾਲਾ ਵਿੱਚ ਵੇਸ ਆਪਾਂ ਸਾਰਾ ਰੱਖਿਆ ਹੋਇਆ ਜਿਹੜਾ 2.5 ਮੀਟਰ ਦੁਪੱਟਾ, ਮਸਲੀਨ ਦਾ ਦੁਪੱਟਾ ਹੈ। ਵੇਸ ਆਪਾਂ ਸੇਮ ਸ਼ਰਟ ਵਾਲਾ ਰੱਖਿਆ ਹੋਇਆ ਹੈਗਾ ਤੇ ਫੋਰ ਸਾਈਡ ਆਪਾਂ ਇਹਦੇ ਆਫ ਵਾਈਟ ਤੇ ਬਲੂ ਦੇ ਨਾਲ ਜਿਹੜਾ ਆਪਾਂ ਕੀਤਾ ਹੈ ਬਾਰਡਰ ਦੀ ਡਿਜ਼ਾਈਨਿੰਗ ਕੀਤੀ ਹੋਈ ਹੈਗੀ। ਇਹ ਵਾਲਾ ਜਿੱਦਾਂ ਆਪਾਂ ਇਹਦੇ ਚ ਆਫ ਵਾਈਟ ਤੇ ਬਲੂ ਯੂਜ਼ ਕੀਤਾ ਹੋਇਆ ਹੈਗਾ, ਇਹ ਤਾਂ ਆਪਣੇ ਜਿਵੇਂ ਬਾਟਮ ਦੇ ਵਿੱਚ ਵੀ ਆ ਗਿਆ। ਉਹੀ ਆਪਾਂ ਤਿੰਨੋਂ ਕਲਰ, ਜ਼ਿਆਦਾ ਕਲਰ ਆਪਾਂ ਨਹੀਂ ਪਾਏ, ਤਿੰਨੋਂ ਕਲਰ ਦਾ ਆਪਾਂ ਜਿਹੜਾ ਦੁਪੱਟਾ ਇਹ ਰੈਡੀ ਕੀਤਾ ਹੋਇਆ। ਤੇ ਜਿਹੜੀ ਇਹਦੀ ਕਾਸਟ ਹੈਗੀ ਹੈ ਜੀ, ਉਹ ਹੈਗੀ ਵਿਦ ਦੁਪੱਟਾ 2000 ਰੁਪਏ ਦੀ ਕਾਸਟ ਹੈਗੀ ਪੂਰੇ ਸੂਟ ਦੀ। ਹਾਂਜੀ, ਅੱਜ ਦੀ ਵੀਡੀਓ 'ਚ ਜਿਹੜਾ ਆਪਾਂ ਤੁਹਾਨੂੰ ਸੂਟ ਦਿਖਾਇਆ, ਕਿੱਦਾਂ ਦੇ ਲੱਗੇ ਮੈਨੂੰ ਕਮੈਂਟ ਕਰਕੇ ਦੱਸਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡਿਜ਼ਾਈਨ ਤੇ ਵੈਰਾਈਟੀ ਵੇਖਣ ਨੂੰ ਮਿਲਦੀ ਰਹੇ। ਵੀਡੀਓ ਵੇਖਣ ਲਈ ਧੰਨਵਾਦ।